ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਈ। ਸਾਖੀ ਸੱਤਵੀਂ, ਪਹਾੜੀ ਰਾਜਿਆਂ ਦੀ ਦੇਸ਼ ਧ੍ਰੋਹੀ। ਜਦੋਂ ਕੋਈ ਵੀ ਦੇਸ਼ ਗੁਲਾਮ ਹੁੰਦਾ ਹੈ ਤਾਂ ਉਹ ਆਪਣਿਆਂ ਦੇ ਹੱਥੋਂ ਹੀ ਹੁੰਦਾ ਹੈ। ਖੁਦਗਰਜ਼ ਲੋਕ ਅਕ੍ਰਿਤਘਣ ਹੋ ਜਾਂਦੇ ਹਨ। ਉਹ ਦੁਸ਼ਮਣ ਦੇ ਆਖੇ ਲੱਗ ਕੇ ਆਪਣੇ ਦੇਸ਼ ਤੇ ਦੇਸ਼ ਵਾਸੀਆਂ ਨੂੰ ਵੇਚਦੇ ਹਨ। ਉਹ ਲੋਕ ਵੱਡੇ ਦੇਸ਼ ਧ੍ਰੋਹੀ ਹੁੰਦੇ ਹਨ। ਉਹਨਾਂ ਲੋਕਾਂ ਵਿੱਚੋਂ ਹੀ ਪਹਾੜੀ ਰਾਜੇ ਸਨ। ਉਹ ਬੇਸਮਝ, ਝੂਠੇ, ਲਾਲਚੀ ਤੇ ਪੱਥਰ ਪੂਜ ਹੀ ਰਹੇ, ਭਾਵੇਂ ਸਤਿਗੁਰੂ ਜੀ ਨੇ ਉਹਨਾਂ ਨੂੰ ਨੇਕ ਤੇ ਅਣਖੀਲੇ ਪੁਰਖ ਬਣਾਉਣ ਦਾ ਯਤਨ ਕੀਤਾ। ਸਤਿਗੁਰੂ ਜੀ ਨੇ ਖਾਲਸਾ ਪੰਥ ਸਾਜ ਕੇ ਭਾਰਤ ਨੂੰ ਸੁਤੰਤਰ ਕਰਵਾਉਣ ਵਾਲੀ ਅਮਰ ਸੈਨਾ ਦਾ ਮੁੱਢ ਬੰਨ੍ਹਿਆ ਸੀ। ਹਿੰਦੂ ਜਾਤੀ ਤੇ ਹਿੰਦੁਸਤਾਨ ਦੇ ਅਸਲ ਵਸਨੀਕਾਂ ਦੇ ਲਾਭ ਹਿੱਤ ਸਾਹਿਬਾਂ ਨੇ ਇਹ ਕਦਮ ਉਠਾਇਆ ਸੀ। ਪਰ ਹਿੰਦੂ ਪਹਾੜੀ ਰਾਜੇ ਮੁਗਲਾਂ ਨਾਲੋਂ ਪਹਿਲਾਂ ਸਤਿਗੁਰਾਂ ਦੇ ਵੱਡੇ ਦੁਸ਼ਮਣ ਬਣ ਗਏ। ਉਹ ਨਿਤ ਨਵੇਂ ਸੂਰਜ ਨਵੇਂ ਹੀ ਕੁਕਰਮ ਕਰਨ ਲੱਗੇ। ਉਹਨਾਂ ਨੇ ਸਮੁੱਚੇ ਤੌਰ ਤੇ ਫੈਸਲਾ ਕਰ ਲਿਆ ਕਿ ਉਹ ਜ਼ਰੂਰ ਸਤਿਗੁਰੂ ਜੀ ਨੂੰ ਅਨੰਦਪੁਰ ਤੋਂ ਬਾਹਰ ਕੱਢ ਕੇ ਹੀ ਦਮ ਲੈਣਗੇ। ਸਤਿਗੁਰੂ ਨਾਲ ਉਹਨਾਂ ਨੇ ਅਨੇਕਾਂ ਯੁੱਧ ਕੀਤੇ, ਪਰ ਮੂੰਹ ਤੋੜਵੀਂ ਹਾਰ ਖਾਂਦੇ ਰਹੇ। ਹਾਰ ਖਾਂਦਿਆਂ ਤੇ ਸਤਿਗੁਰੂ ਜੀ ਦੇ ਅਥਾਹ ਬਲ ਤੇ ਨੇਕ ਨੀਤੀ ਨੂੰ ਵੇਖ ਕੇ ਵੀ ਬਾਜ਼ ਨਾ ਆਏ। ਉਹਨਾਂ ਨੇ ਇਕੱਠਿਆਂ ਹੋ ਕੇ ਇਹ ਪੱਕੀ ਵਿਚਾਰ ਕੀਤੀ ਕਿ ਉਹ ਬਾਦਸ਼ਾਹ ਨੂੰ ਸਾਰਾ ਹਾਲ ਲਿਖਣ, ਇਸ ਵਾਸਤੇ ਕਿ ਬਾਦਸ਼ਾਹ ਮੁਗਲ ਫੌਜ ਨੂੰ ਅਨੰਦਪੁਰ ਵੱਲ ਭੇਜੇ। ਉਸ ਫੌਜ ਦੀ ਮਦਦ ਨਾਲ ਸਤਿਗੁਰੂ ਜੀ ਨੂੰ ਅਨੰਦਪੁਰ ਤੋਂ ਕੱਢ ਦਿੱਤਾ ਜਾਵੇ, ਤਾਂ ਕਿ ਸਤਿਗੁਰੂ ਜੀ ਦੀ ਚਲਾਈ ਹੋਈ ਧਰਮ ਤੇ ਸੁਤੰਤਰਤਾ ਦੀ ਲਹਿਰ ਦਾ ਅੰਤ ਹੋ ਜਾਵੇ। ਰਾਜਿਆਂ ਦਾ ਇਹ ਫੈਸਲਾ ਦੇਸ਼ ਤੇ ਧਰਮ ਨਾਲ ਮਹਾਨ ਗੱਦਾਰੀ ਸੀ। ਉਹ ਦੇਸ਼ ਨਾਲ ਧ੍ਰੋਹ ਕਰ ਰਹੇ ਸਨ, ਹਿੰਦੂ ਜਾਤੀ ਨਾਲ ਧ੍ਰੋਹ ਕਰ ਰਹੇ ਸਨ। ਉਹਨਾਂ ਨੂੰ ਇਹ ਸਮਝ ਨਾ ਆਈ ਕਿ ਮੁਗਲ ਹਿੰਦੂ ਧਰਮ ਦਾ ਨਸ਼ਟ ਕਰੀ ਜਾ ਰਹੇ ਸਨ। ਕੌਮੀ ਅਣਖ ਦਾ ਅੰਤ ਹੋ ਰਿਹਾ ਸੀ। ਧਰਮ ਅਸਥਾਨ ਤੇ ਮੰਦਰ ਢਾਹੇ ਜਾ ਰਹੇ ਸਨ। ਗਰੀਬ ਹਿੰਦੂ ਜਨਤਾ ਨੂੰ ਚਾਰੇ ਪਾਸੇ ਮੁਸਲਮਾਨ ਕੀਤਾ ਜਾ ਰਿਹਾ ਸੀ। ਹਿੰਦੂ ਦੇਵੀਆਂ ਦੀ ਅਸਮਤ ਲੁੱਟੀ ਜਾਂਦੀ ਸੀ, ਪਰ ਹਿੰਦੂ ਰਾਜੇ ਆਪਣਾ ਰਾਜ ਕਾਇਮ ਰੱਖਣ ਵਾਸਤੇ ਮੁਗਲ ਦੀ ਮਦਦ ਕਰ ਰਹੇ ਸਨ। ਉਹ ਨਾ ਟਲੇ। ਉਹਨਾਂ ਨੇ ਬਾਦਸ਼ਾਹ ਔਰੰਗਜ਼ੇਬ ਵੱਲ ਇੱਕ ਲੰਬੀ ਅਰਜ਼ੀ ਲਿਖੀ। ਉਸ ਅਰਜ਼ੀ ਵਿੱਚ ਉਹਨਾਂ ਨੇ ਸਾਰੇ ਬੀਤੇ ਹਾਲ ਲਿਖੇ ਤੇ ਅੰਤ ਵਿੱਚ ਅਰਜ਼ ਕੀਤੀ ਕਿ ਸ਼ਾਹੀ ਫੌਜ ਦਾ ਤਕੜਾ ਦਸਤਾ ਭੇਜਿਆ ਜਾਵੇ, ਨਹੀਂ ਤੇ ਇੱਕ ਦਿਨ ਐਸਾ ਆਵੇਗਾ ਕਿ ਗੁਰੂ ਗੋਬਿੰਦ ਸਿੰਘ ਜੀ ਸਾਰੇ ਹਿੰਦੂਆਂ ਨੂੰ ਖਾ ਜਾਵੇਗਾ। ਮੁਗਲ ਰਾਜ ਤੇ ਇਸਲਾਮ ਦਾ ਵੱਡਾ ਦੁਸ਼ਮਣ ਹੈ। ਅਸੀਂ ਇਸ ਨਾਲ ਲੜਦੇ ਲੜਦੇ ਥੱਕ ਗਏ ਹਾਂ। ਅਸਾਂ ਦੀ ਹੁਣ ਪੇਸ਼ ਕੋਈ ਨਹੀਂ ਜਾਂਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।